ਗੁਰੂ ਸਾਹਿਬ ਨੇ ਵੀ ਕਿਹਾ, ਦੋ ਧਨ ਨੇ, ਕੱਚਾ ਇੱਕ ਸੱਚਾ। ਕਾਚਾ ਧਨ ਸੰਚੈ ਮੂਰਖ ਗਵਾਰ, ਭਵ ਜਲ ਡੂਬੈ ਨਾ ਉਰਵਾਰ ਨਾ ਪਾਰ। ਕੱਚਾ ਧਨ ਕਿਹੜਾ? ਸੰਖੇਪ ਜਿਹੀ ਵਿਆਖਿਆ ਕਰਦੇ ਹਾਂ ਵੀ ਜਿਸ ਨੂੰ ਵੇਖਦਿਆਂ ਹੀ ਨਾ ਪਹਿਲੇ ਲਾਲਚ ਆ ਜਾਏ ਤੇ ਫਿਰ ਬੇਈਮਾਨੀ ਆ ਜਾਏ। ਵਾਕਈ ਨੋਟ ਦਿਸਦੇ ਹੋਣ ਨਾ, ਮੈਂ ਕਹਿੰਦਾ 100 ਕਾਗਜ਼ ਰਸਤੇ 'ਚ ਪਏ ਨੇ, ਤੁਹਾਡਾ ਧਿਆਨ ਹੀ ਨਹੀਂ ਜਾਣਾ, ਪਰ ਪਿਆ ਹੋਵੇ ਕਿਤੇ 2000 ਦਾ ਨੋਟ, ਕਿੰਨੀ ਛੇਤੀ ਧਿਆਨ ਜਾਂਦਾ। ਨੋਟ ਵੇਖ ਕੇ ਧਿਆਨ ਵੀ ਜਾਂਦਾ ਤੇ ਮਨ ਵੀ ਅੰਦਰੋਂ ਹਿੱਲਣ ਲੱਗਦਾ, ਥਿਕਦਾ। ਪਰ ਸੱਚਾ ਧਨ ਉਹ ਹੈ, ਪ੍ਰਕਾਸ਼ ਹੋ ਜਾਏ sri guru granth sahib ਦਾ, ਦੀਦਾਰ ਹੋ ਜਾਣ, ਨਾ ਮਨ ਹਿੱਲਦਾ ਤੇ ਨਾ ਕੋਈ ਲੋਭ ਲਾਲਚ ਆਉਂਦਾ, ਨਾ ਕੋਈ ਮਨ 'ਚ ਬੇਈਮਾਨੀ ਆਉਂਦੀ ਹੈ, ਬਲਕਿ ਮੁੱਕਦਾ, ਕਿਉਂਕਿ ਇਸ ਵਿੱਚ ਨਾਮ ਹੈ। ਨਾਮ ਸੱਚਾ ਧਨ ਹੈ ਜਿਸ ਨਾਲ ਤ੍ਰਿਪਤੀ ਹੋ ਜਾਂਦੀ ਹੈ। ਕਿ ਬਾਹਰ ਦਾ ਧਨ ਵੰਡਾਂਗਾ, ਕਿੰਨੇ ਨੋਟ ਹੋਣ ਇੱਕ ਦਿਨ ਮੁੱਕ ਜਾਣਗੇ, ਪਰ ਇਹ ਤੇ ਖਾਮਹਿ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧ ਹੋ ਜਾਏ। ਤੁਸੀਂ ਜਪਜੀ ਕਿਸੇ ਨੂੰ ਸਿਖਾ ਦਿੱਤਾ ਤੇ ਤੁਹਾਡਾ ਘਟ ਗਿਆ, ਸੁਖਮਨੀ ਸਾਹਿਬ ਕਿਸੇ ਨੂੰ ਸੁਣਾ ਦਿੱਤਾ ਤੇ ਆਪਣਾ ਘਟ ਗਿਆ ਨਹੀਂ, ਉਹ ਤੇ ਹੋਰ ਯਾਦ ਹੋ ਗਿਆ। ਖਾਵਾਂ ਖਰਚਾ ਰਲ ਮਿਲ ਭਾਈ, ਇੱਕ ਦੀਵੇ ਤੋਂ ਕਰੋੜ ਦੀਵਾ ਜਗਾ ਲਓ, ਪਹਿਲੇ ਦਾ ਕੁਛ ਘਟਦਾ? ਕੁਛ ਨਹੀਂ ਘਟਦਾ। ਕਹਿੰਦੇ ਨੇ ਨਾਮ ਤੋਂ ਬਿਨਾਂ ਜੀਵਨ ਵਿਅਰਥ ਹੋ ਜਾਏਗਾ, ਕਿਉਂਕਿ ਜਿਸ ਰਸਤੇ ਸੰਸਾਰ ਪਿਆ, ਇਸ ਰਸਤੇ ਅੱਜ ਤੱਕ ਕਦੀ ਕੋਈ ਪਹੁੰਚਿਆ ਨਹੀਂ। ਪਹੁੰਚਿਆ ਕਿਵੇਂ? ਕੁਛ ਦ੍ਰਿਸ਼ਟਾਂਤ ਮੈਨੂੰ ਧਿਆਨ ਚ ਆਏ, ਤੁਹਾਡੇ ਨਾਲ ਸਾਂਝੇ ਕਰਾਂ। ਇੱਕ ਲੱਕੜਹਾਰਾ ਲੱਕੜਾਂ ਕੱਟੇ, ਸਾਰੀ ਜ਼ਿੰਦਗੀ ਬਤੀਤ ਹੋ ਗਈ, ਬੁੱਢਾ ਹੋ ਗਿਆ ਵਿਚਾਰਾ, ਚੁੱਕਣ ਜੋਗਾ ਵੀ ਨਾ। ਇੱਕ ਦਰਵੇਸ਼ ਮਿਲਿਆ, ਉਹ ਕਹਿਣ ਲੱਗਾ ਕੀ ਕਰਨਾ ਹੈ? ਕਹਿਣ ਲੱਗਾ ਜੀ ਰੋਟੀ ਕਮਾ ਰਿਹਾ, ਲੱਕੜਾਂ ਕੱਟਣਾ। ਕਹਿਣ ਲੱਗਾ ਥੋੜਾ ਅੱਗੇ ਜਾ। ਕਹਿਣ ਲੱਗਾ ਦੂਰੋਂ ਭਾਰ ਲਿਆਵਾਂ, ਜਾ ਤੇ ਸਹੀ। ਅੱਗੇ ਗਿਆ, ਪਿੱਤਲ ਮਿਲ ਗਿਆ। ਹੁਣ ਕਹਿਣ ਲੱਗਾ ਕਮਾਲ, ਲੱਕੜਾਂ ਕੀ ਵੇਚਣੀਆਂ, ਪਿੱਤਲ ਵੇਚਣੇ, ਅਮੀਰ ਹੋ ਗਿਆ। ਉਹ ਫੇਰ ਆ ਗਿਆ, ਕਹਿਣ ਲੱਗਾ ਥੋੜਾ ਜਿਹਾ ਅੱਗੇ। ਅੱਗੇ ਗਿਆ, ਸੋਨਾ ਮਿਲ ਗਿਆ। ਕਹਿਣ ਲੱਗਾ ਕਮਾਲ, ਹੁਣ ਤੇ ਸੇਠ ਬਣ ਗਿਆ। ਉਹ ਫੇਰ ਆ ਗਿਆ ਸਾਧੂ, ਕਹਿਣ ਲੱਗਾ ਥੋੜਾ ਅੱਗੇ ਚੱਲ। ਕਹਿਣ ਲੱਗਾ ਅੱਗੇ ਕੀ? ਗਿਆ ਤੇ ਹੀਰੇ ਮਿਲ ਗਏ। ਹੁਣ ਤੇ ਕਮਾਲ ਹੋ ਗਈ। ਹੁਣ ਤੇ ਕਹਿਣ ਲੱਗਾ ਸੰਤਾਂ ਦੀ ਵੀ ਨਹੀਂ ਸੁਣਨੀ। ਮੈਂ ਤਾਂ ਫੇਰ ਆਖਣ ਅੱਗੇ ਜਾ, ਪਰ ਉਹ ਆ ਗਿਆ। ਕਹਿਣ ਲੱਗਾ ਥੋੜਾ ਅੱਗੇ ਚੱਲ। ਕਹਿਣ ਲੱਗਾ ਜੀ ਅੱਗੇ ਕੀ ਹੈ? ਕਹਿਣ ਲੱਗਾ ਅਸਲ ਹੀਰੇ, ਇਹ ਜੋ ਤੈਨੂੰ ਮਿਲਿਆ ਨਕਲੀ ਹੈ, ਕੱਚਾ, ਉੱਥੇ ਬੈਠ ਕੇ ਮੈਂ ਨਾਮ ਜਪਣਾ, ਆ ਤੈਨੂੰ ਅਸਲੀ ਹੀਰੇ ਦੇਵਾਂ, ਤੂੰ ਵੀ ਜਪ। ਗੁਰੂ ਸਾਹਿਬ ਵੀ ਕਹਿੰਦੇ ਨੇ ਆਇਆ ਅੰਮ੍ਰਿਤਸਰ, ਬਹੁਤ ਕੁਛ ਮੰਗੇਗਾ, ਕਿਤੇ ਪਿੱਤਲ ਮੰਗ ਕੇ ਹੀ ਨਾ ਤੁਰ ਜਾਈਂ, ਸੋਨਾ ਲੈ ਕੇ ਹੀ ਨਾ ਚਲਾ ਜਾਈਂ।
ਇਹ ਹੀਰੇ ਬਾਹਰ ਦੇ ਲੈ ਕੇ ਨਹੀਂ ਚਲਾ ਜਾਈਂ। ਅੰਦਰ ਹੀਰਾ ਲਾਲ ਬਣਾਇਆ, ਗੁਰ ਕੈ ਸ਼ਬਦ ਪਰਖ ਪਰਖਾਇਆ। ਅੰਦਰਲਾ ਹੀਰਾ ਕਦੀ ਤੇ ਆਖ, ਦਾਤਿਆ ਉਹ ਨਾਮ ਧਨ ਵੀ ਮੈਨੂੰ ਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਗੁਰ ਕਾ ਸ਼ਬਦ ਰਤਨ ਹੈ, ਹੀਰਾ ਜਿਤ ਜੜਾਓ। ਉਹਨਾਂ ਕਿਹਾ ਅਸਲ ਹੀਰੇ ਤੈਨੂੰ ਦੇਵਾਂਗਾ ਜਿਹੜੇ ਲੋਕ ਪਰਲੋਕ ਤੇਰੇ ਨਾਲ ਜਾਣ। ਗੁਰ ਕਾ ਬਚਨ ਬਸੈ ਜੀ ਨਾਲੇ। ਧੰਨ ਨੇ ਉਹ ਜਿਨ੍ਹਾਂ ਸੁਣ ਲਿਆ। ਧੰਨ ਗੁਰੂ ਰਾਮਦਾਸ ਨੇ ਪਿੱਤਲ ਤੇ ਹੀ ਸਬਰ ਨਹੀਂ ਕੀਤਾ, ਸੋਨੇ ਤੇ ਹੀ ਨਹੀਂ ਕੀਤਾ, ਹੀਰਿਆਂ ਤੇ ਹੀ ਨਹੀਂ ਕੀਤਾ, ਉਹ ਤੇ ਜੁੜ ਗਏ ਧੰਨ ਗੁਰੂ ਅਮਰਦਾਸ ਦੇ ਚਰਨਾਂ ਨਾਲ। ਭੱਟਾਂ ਨੇ ਬੜਾ ਸੁੰਦਰ ਲਿਖਿਆ, ਗੁਰੂ ਸੀ ਸਮਰੱਥ, ਗੁਰੂ ਸੀ ਸੱਚਾ, ਉਹਨੇ ਸਿਰ ਤੇ ਹੱਥ ਰੱਖ ਦਿੱਤਾ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਇਓ। ਜਿਸ ਦੇਖ ਚਰਨ ਅਗਨ ਹਰਿਓ, ਜਿਸ ਦੇ ਚਰਨ ਵੇਖ ਕੇ ਪਾਪਾਂ ਦਾ ਨਾਸ ਹੋ ਗਿਆ। ਅੱਗ ਕਹਿੰਦੇ ਨੇ ਪਾਪਾਂ ਨੂੰ। ਨਿਸਬਾਸਰ ਏਕ ਸਮਾਨ ਧਿਆਨ, ਉਹ ਗੁਰੂ ਅਮਰਦਾਸ ਜਿਹਦਾ ਦਿਨ ਰਾਤ ਇੱਕ ਸਮਾਨ ਰੱਬ ਨਾਲ ਧਿਆਨ ਹੈ। ਨਿਸਬਾਸਰ ਏਕ ਸਮਾਨ ਧਿਆਨ, ਸੋ ਨਾਮ ਸੁਣੇ ਸੁਤ ਭਾਨ ਡਰਿਓ। ਜਿਹਦਾ ਨਾਂ ਸੁਣ ਕੇ ਹੀ ਸੂਰਜ ਦਾ ਪੁੱਤਰ ਜਮ ਰਾਜਾ ਡਰ ਜਾਂਦਾ। ਭਣ ਦਾਸ ਸੋ ਆਸ ਜਗਤਰ ਗੁਰੂ ਕੀ ਪਾਰਸ ਭੇਟ ਪਰਸ ਕਰਿਓ। ਉਸ ਦੀ ਆਸ ਬਣਾ ਹੇ ਦਾਸ ਭੱਟ, ਜਿਸ ਗੁਰੂ ਰਾਮਦਾਸ ਹੈ, ਜਿਸ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਪਰਸ ਕੇ, ਵੈਸੇ ਪਾਰਸ ਨੂੰ ਪਰਸ ਕੇ ਕੋਈ ਲੋਹਾ ਸੋਨਾ ਬਣਦਾ, ਪਰ ਇਹ ਤੇ ਪਾਰਸ ਹੀ ਬਣ ਗਏ। ਪਾਰਸ ਪਰਸ ਪਰਸ ਕਰਿਓ। ਕਹਿੰਦੇ ਨੇ ਸਮਰੱਥ ਰਾਮਦਾਸ ਗੁਰੂ ਹਰ ਸਤ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਅਰਦਾਸ ਕਰਕੇ ਜਾਈਏ। ਜੇਠਾ ਯਤੀਮ ਜਿਹਨੂੰ ਕਹਿੰਦੇ ਸਨ, ਧੰਨ ਗੁਰੂ ਰਾਮ ਅਮਰਦਾਸ, ਜਿਸ ਉਹਨਾਂ ਦੇ ਸਿਰ ਤੇ ਤੁਸੀਂ ਹੱਥ ਰੱਖਿਆ, ਉਹ ਹੱਥ ਸਾਡੇ ਸਿਰ ਤੇ ਵੀ ਰੱਖ ਦਿਓ।